Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਤਾਂ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਸ਼ੰਭੂ ਬਾਰਡਰ ਦੀ ਇੱਕ ਪਲ ਪਲ ਦੀ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ jagbani ਟੀਵੀ ਦੇ ਵੱਲੋਂ ਕੀਤੀ ਗਈ ਹੈ। ਤਾਂ ਦੱਸ ਦਈਏ ਇਸ ਸਮੇਂ ਵੀ ਆਪਾਂ ਮੌਜੂਦ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਕਿ ਪੁਲਿਸ ਦੇ ਵੱਲੋਂ ਯੁੱਧ ਸਤਰ ਦੇ ਉੱਤੇ ਇੱਥੋਂ ਦੀ ਜੋ ਟੈਂਟ, ਜੋ ਝੌਂਪੜੀਆਂ ਨੁਮਾ ਜੋ ਰਿਹਾਇਸ਼ ਜੋ ਕਿਸਾਨਾਂ ਦੇ ਵੱਲੋਂ ਬਣਾਈ ਗਈ ਸੀ, ਉਸ ਨੂੰ ਜੋ ਹੈ ਨੇਸਤਾ ਨਾਬੂਦ ਕਰਨ ਦਾ, ਤਬਾਹ ਕਰਨ ਦਾ ਜੋ ਉਪਰਾਲਾ ਸੀ ਉਹ ਪੁਲਿਸ ਦੇ ਵੱਲੋਂ ਅਜੇ ਵੀ ਜਾਰੀ ਹੈ। ਇਹ ਜੋ ਕਾਰਵਾਈ ਹੈ ਬੀਤੀ ਦੇਰ ਰਾਤ ਤੋਂ ਜਾਰੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ, ਜਿੱਥੇ ਕਿ ਪੁਲਿਸ ਦੇ ਵੱਲੋਂ ਅਜੇ ਵੀ ਪੂਰੇ ਤਰੀਕੇ ਦੇ ਨਾਲ ਇਹ ਜੋ ਝੌਂਪੜੀਆਂ ਸਨ, ਇਹ ਜੋ ਰਿਹਾਇਸ਼ ਜੋ ਕਿਸਾਨਾਂ ਦੇ ਵੱਲੋਂ ਪਿਛਲੇ ਤੇਰਾਂ ਚੌਦਾਂ ਮਹੀਨਿਆਂ ਤੋਂ ਬਣਾਈ ਗਈ ਸੀ, ਇਸ ਨੂੰ ਜੋ ਹੈ ਨੇਸਤਾ ਨਾਬੂਦ ਕਰਨ ਦੀ ਜੋ ਪੂਰੀ ਕਾਰਵਾਈ ਹੈ ਇਹ ਅਜੇ ਵੀ ਜਾਰੀ ਹੈ। ਤਾਂ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਇਹ ਜੋ ਟੈਂਟ ਲਗਾਏ ਗਏ ਸੀ, ਜਿਨ੍ਹਾਂ ਦੇ ਵਿੱਚ ਕਿ ਕਿਸਾਨ ਪਿਛਲੇ ਚੌਦਾਂ ਮਹੀਨਿਆਂ ਤੋਂ ਡਟੇ ਹੋਏ ਸਨ, ਇਹਨਾਂ ਰਿਹਾਇਸ਼ਾਂ ਨੂੰ ਖਤਮ ਕੀਤਾ ਗਿਆ, ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਜੋ ਕਾਰਵਾਈ ਸੀ ਇਹ ਬੀਤੀ ਦੇਰ ਰਾਤ ਤੋਂ ਹੀ ਜਾਰੀ ਸੀ। ਤਾਂ ਹੁਣ ਕਈ ਥਾਵਾਂ ਦੇ ਉੱਤੇ ਜੋ ਨੇ ਅਜੇ ਵੀ ਟਰੈਕਟਰ ਟਰਾਲੀਆਂ ਜੋ ਨੇ ਉਹ ਲੱਗੀਆਂ ਹੋਈਆਂ ਨੇ ਅਤੇ ਕਿਸਾਨਾਂ ਨੂੰ ਜੋ ਸੂਚਨਾ ਹੁਣ ਤੱਕ ਸਾਹਮਣੇ ਆਈ ਹੈ ਕਿ ਕਿਸਾਨਾਂ ਨੂੰ ਅਗਲੇ ਚੌਵੀ ਘੰਟੇ ਦਾ ਸਮਾਂ ਦਿੱਤਾ ਗਿਆ ਕਿ ਉਹ ਆਪਣਾ ਜੇਕਰ ਕੋਈ ਕੀਮਤੀ ਸਮਾਨ ਇਹਨਾਂ ਝੌਂਪੜੀਆਂ ਦੇ ਵਿੱਚ ਹੈ, ਉਹਨਾਂ ਦੀ ਰਿਹਾਇਸ਼ਾਂ ਦੇ ਵਿੱਚ ਹੈ, ਤਾਂ ਉਸ ਨੂੰ ਬਾਹਰ ਕੱਢ ਲਿਆ ਜਾਵੇ। ਉਸ ਤੋਂ ਬਾਅਦ ਜੋ ਕਾਰਵਾਈ ਕੀਤੀ ਜਾਵੇਗੀ ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਵਿੱਤੀ ਨੁਕਸਾਨ ਦੀ ਜ਼ਿੰਮੇਵਾਰੀ ਖੁਦ ਕਿਸਾਨਾਂ ਕਿਸਾਨ ਜਥੇਬੰਦੀਆਂ ਦੀ ਹੋਵੇਗੀ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦਾ ਇੱਕ ਵੱਡਾ ਅਮਲਾ ਜੋ ਹੈ ਉਹ ਇਸ ਮੌਕੇ ਦੇ ਉੱਤੇ ਮੌਜੂਦ ਹੈ ਅਤੇ ਸ਼ੰਭੂ ਬਾਰਡਰ ਤੋਂ ਲੈ ਕੇ ਰਾਜਪੁਰਾ ਰੋਡ ਦੇ ਉੱਤੇ ਵੀ ਪੂਰੇ ਤਰੀਕੇ ਦੇ ਨਾਲ ਜਿੰਨੀਆਂ ਵੀ ਟਰੈਕਟਰ ਟਰਾਲੀਆਂ ਖੜੀਆਂ ਸਨ ਜਾਂ ਜਿੰਨੀਆਂ ਵੀ ਜੋ ਇਹ ਟੈਂਟ ਲਗਾਏ ਗਏ ਸਨ, ਇਹਨਾਂ ਨੂੰ ਉਤਾਰਨ ਦਾ, ਇਹਨਾਂ ਨੂੰ ਉਖਾੜਨ ਦਾ ਜੋ ਕੰਮ ਹੈ ਯੁੱਧ ਪੱਧਰ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਦੱਸ ਦਈਏ ਮੌਕੇ ਦੇ ਉੱਤੇ ਮੌਜੂਦ ਪੁਲਿਸ ਅਧਿਕਾਰੀ ਅਤੇ ਸਿਵਲ ਪ੍ਰਸ਼ਾਸਨ ਦੇ ਜੋ ਅਧਿਕਾਰੀ ਸਨ, ਉਹਨਾਂ ਦੇ ਵੱਲੋਂ ਵੀ ਪਲ ਪਲ ਦੀ ਜਾਣਕਾਰੀ ਜੋ ਹੈ ਇੱਥੇ ਮੌਜੂਦ ਅਧਿਕਾਰੀਆਂ ਦੇ ਕੋਲੋਂ ਲਈ ਜਾ ਰਹੀ ਹੈ। ਲਗਾਤਾਰ ਡੀਆਈਜੀ ਵੀ ਇਸ ਮੌਕੇ ਦੇ ਉੱਤੇ ਬਾਰ-ਬਾਰ ਜੁੜੇ ਪਹੁੰਚ ਕੇ ਸਾਰੇ ਹਾਲਾਤ ਦੇ ਉੱਤੇ ਜਾਇਜ਼ਾ ਲੈ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਕਿ ਪਿਛਲੇ ਚੌਦਾਂ ਦਿਨਾਂ ਤੋਂ ਇਸੇ ਜਗ੍ਹਾ ਨੂੰ ਆਪਣੀ ਇੱਕ ਰਿਹਾਇਸ਼ ਦੇ ਤੌਰ ਦੇ ਉੱਤੇ ਇਸਤੇਮਾਲ ਕੀਤਾ ਜਾ ਰਿਹਾ ਸੀ, ਇੱਥੇ ਹੀ ਖਾ ਪੀ ਰਹੇ ਸਨ, ਰਹਿ ਰਹੇ ਸਨ, ਤਾਂ ਉਸ ਜਗ੍ਹਾ ਨੂੰ ਹੁਣ ਉੱਥੇ ਜੋ ਢਾਂਚੇ ਲਗਾਏ ਗਏ ਸਨ ਉਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਖਤਮ ਕਰਨ ਦੇ ਜੋ ਪ੍ਰਯਾਸ ਜੋ ਪੁਲਿਸ ਦੇ ਵੱਲੋਂ ਕੀਤੇ ਗਏ ਸਨ ਉਹ ਹੁਣ ਯੁੱਧ ਸਤਰ ਦੇ ਉੱਤੇ ਚਲਾਏ ਜਾ ਰਹੇ ਨੇ, ਤਾਂ ਜੋ ਜਲਦ ਤੋਂ ਜਲਦ ਇਸ ਸਾਰੇ ਸਟਰਕਚਰ ਨੂੰ, ਇਸ ਸਾਰੇ ਕਬਜ਼ਿਆਂ ਨੂੰ ਹਟਾਇਆ ਜਾ ਸਕੇ। ਤਾਂ ਦੱਸ ਦਈਏ ਕਿਤੇ ਨਾ ਕਿਤੇ ਜੋ ਵਪਾਰੀ ਵਰਗ ਸੀ ਉਹ ਵੀ ਕਾਫੀ ਪਰੇਸ਼ਾਨ ਸੀ, ਕਿਉਂਕਿ ਪੂਰੇ ਸ਼ੰਭੂ ਬਾਰਡਰ ਤੋਂ ਲੈ ਕੇ ਰਾਜਪੁਰੇ ਤੱਕ ਦਾ ਜੋ ਇੱਕ ਵੱਡਾ ਇਲਾਕਾ ਸੀ ਉਹ ਸਾਰਾ ਹੀ ਇੰਡਸਟਰੀਅਲ ਏਰੀਆ ਦੱਸਿਆ ਜਾਂਦਾ ਤੇ ਵੱਡੇ ਪੱਧਰ ਦੇ ਉੱਤੇ ਜੋ ਉਦਯੋਗ ਨੇ ਉਹ ਉਸ ਇਲਾਕੇ ਦੇ ਵਿੱਚ ਲੱਗੇ ਹੋਏ ਨੇ। ਤਾਂ ਜੋ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਜਗ੍ਹਾ ਦੇ ਉੱਤੇ ਉਦਯੋਗ ਲੱਗੇ ਹੋਣ ਦੇ ਚੱਲਦੇ ਟਰਾਂਸਪੋਰਟੇਸ਼ਨ ਦੀ ਖਾਸੀ ਦਿੱਕਤ ਜੋ ਸੀ ਉਹਨਾਂ ਨੂੰ ਪੇਸ਼ ਆ ਰਹੀ ਸੀ। ਉੱਥੇ ਹੀ ਲੋਕਾਂ ਦਾ ਇਹ ਵੀ ਕਹਿਣਾ ਕਿ ਜੋ ਦਵਾਈ ਲੈਣ ਲਈ ਉਹਨਾਂ ਨੂੰ ਸੌ ਕਿਲੋਮੀਟਰ ਦਾ ਜੋ ਫੇਰ ਕੱਟਣਾ ਪੈ ਰਿਹਾ ਸੀ, ਜਿਸ ਤੋਂ ਹੁਣ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਸ਼ੰਭੂ ਬਾਰਡਰ ਤੋਂ ਵੀਡੀਓ ਜਰਨਲਿਸਟ ਅਨਿਲ ਕੁਮਾਰ ਦੇ ਨਾਲ ਨਵਦੀਪ ਸ਼ਰਮਾ, jagbani ਟੀਵੀ।